ਹਾਂਜੀ ਕਿਸਾਨ ਵੀਰੋ, ਇਸ ਟਾਈਮ ਨਾਲ ਕਿਸਾਨ ਵੀਰਾਂ ਦਾ ਮੁੱਖ ਸਵਾਲ ਇਹੀ ਹੁੰਦਾ ਕਿ ਝੋਨੇ ਦੇ ਫੁਟਾਰੇ ਲਈ ਕੁਛ ਦੱਸੋ, ਝੋਨਾ ਫੁਟਾਰਾ ਨਹੀਂ ਕਰ ਰਿਹਾ। ਕਿਸਾਨ ਵੀਰੋ, ਝੋਨੇ ਦੇ ਫੁਟਾਰੇ ਲਈ ਸਭ ਤੋਂ ਵਧੀਆ ਜਿਹੜੀ ਤੱਤ ਆ ਜਾਂ ਖਾਦ ਆਪਾਂ ਕਹਿ ਲਈਏ ਨਾਈਟ੍ਰੋਜਨ, ਯਾਨੀ ਕਿ ਯੂਰੀਆ। ਯੂਰੀਆ ਤੋਂ ਇਲਾਵਾ ਹੋਰ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਜਿਹੜੀ ਝੋਨੇ ਦਾ ਫੁਟਾਰਾ ਕਰਾ ਸਕੇ। ਸਭ ਤੋਂ ਵੱਧ ਜਿਹੜਾ ਫੁਟਾਰਾ ਯੂਰੀਆ ਕਰਾਉਂਦੀ ਆ। ਫਿਰ ਆਪਾਂ ਜਿਹੜੀਆਂ ਝੋਨੇ ਨੂੰ ਲੋੜੀਂਦੇ ਤੱਤ ਆ, ਜਿਵੇਂ ਪੋਟਾਸ਼ ਹੋ ਗਿਆ, ਸਲਫਰ ਹੋ ਗਿਆ, ਕੈਲਸ਼ੀਅਮ ਹੋ ਗਿਆ ਤੇ ਜਾਂ ਫਿਰ ਆਪਾਂ ਜ਼ਿੰਕ ਹੁੰਦੀ ਆ, ਉਹ ਦੇਣੀ ਆ। ਇਹ ਜ਼ਰੂਰੀ ਤੱਤ ਆ, ਇਹ ਆਪਾਂ ਝੋਨੇ ਨੂੰ ਦੇਣੇ ਆ। ਇਹ ਆਪਾਂ ਮਿੱਟੀ ਪਰਖ ਦੇ ਆਧਾਰ ਤੇ ਦੇਣੇ ਆ। ਜੇ ਆਪਾਂ ਮਿੱਟੀ ਦੀ ਪਹਿਲਾਂ ਪਰਖ ਕਰਾਓ, ਉਸ ਹਿਸਾਬ ਨਾਲ ਦਿਓ। ਤੇ ਕਿਸਾਨ ਵੀਰੋ, ਇਹ ਤੁਸੀਂ ਜ਼ਰੂਰੀ ਤੱਤ ਦੇ ਲਓ ਤੇ ਉਸ ਤੋਂ ਬਾਅਦ ਆ ਜਿਹੜਾ ਯੂਰੀਆ ਪਾਉਣ ਦਾ ਤਰੀਕਾ ਥੋੜ੍ਹਾ ਜਿਹਾ ਸਹੀ ਕਰ ਲਓ। ਯੂਰੀਆ ਜਿਹੜੀ ਪਹਿਲੀ ਯੂਰੀਆ ਆਪਾਂ 25 ਕਿਲੋ ਤੋਂ ਸਟਾਰਟ ਕਰੀਏ, ਫਿਰ 30-30 ਕਿਲੋ ਕਰਕੇ ਯੂਰੀਆ ਦੇ ਚਾਰ ਜਾਂ ਪੰਜ ਡੋਜ਼ਾਂ, ਆਪਾਂ ਜਿੰਨਾ ਵੀ ਯੂਰੀਆ ਪਾਉਣੇ ਆ ਉਸ ਹਿਸਾਬ ਨਾਲ ਯੂਰੀਆ ਪਾ ਲਓ ਤਾਂ ਤੁਹਾਡਾ ਝੋਨਾ ਸ਼ਾਨਦਾਰ ਫੁਟਾਰਾ ਕਰੂਗਾ। ਤੇ ਯੂਰੀਆ ਜਿਹੜੀ 30 ਤੋਂ 35 ਦਿਨਾਂ ਦੇ ਵਿੱਚ ਲੰਬੀਆਂ ਵੈਰਾਈਟੀਆਂ ਦੇ ਵਿੱਚ ਖਤਮ ਕਰ ਦਿਓ ਤੇ 28-30 ਦਿਨਾਂ ਦੇ ਵਿੱਚ ਸ਼ਾਰਟ ਵੈਰਾਈਟੀਆਂ ਦੇ ਵਿੱਚ ਖਤਮ ਕਰ ਦਿਓ, ਤੁਹਾਡਾ ਝੋਨਾ ਦਾ ਆਟੋਮੈਟਿਕ ਫੁਟਾਰਾ ਸ਼ੁਰੂ ਹੋਊਗਾ। ਤੇ ਫੁਟਾਰਾ ਜਿਹੜਾ ਝੋਨਾ 20 ਦਿਨ ਤੋਂ ਬਾਅਦ ਜ਼ਿਆਦਾ ਵਧੀਆ ਕਰਨ ਲੱਗਦਾ ਤੇ 45 ਦਿਨ ਤੱਕ ਜਿਹੜਾ ਝੋਨਾ ਫੁਟਾਰਾ ਕਰਦਾ ਆਪਣਾ। ਹੋਰ ਕੋਈ ਬੇਲੋੜੇ ਪਦਾਰਥ ਪਾਉਣ ਦੀ ਲੋੜ ਨਹੀਂ, ਕੋਈ ਜ਼ਹਿਰ ਪਾਉਣ ਦੀ ਲੋੜ ਨਹੀਂ, ਤੁਹਾਡੇ ਝੋਨੇ ਨੇ ਆਪੇ ਫੁਟਾਰਾ ਕਰਨਾ। ਤੇ ਨਾਲ ਜੇ ਤੁਹਾਨੂੰ ਕੁਝ ਲੱਗਦਾ ਤੁਹਾਡਾ ਝੋਨਾ ਫਿਰ ਵੀ ਪੀਲਾ, ਤਾਂ ਤੁਸੀਂ ਸਪਰੇਆਂ ਕਰ ਸਕਦੇ ਹੋ ਤਾਕਤ ਵਾਲੀਆਂ, ਜਿਹਦੇ ਵਿੱਚ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਪਰੇਆਂ ਦੇ ਫਾਰਮੂਲਾ ਦੱਸਾਂਗੇ। ਮੈਜਿਕ ਸਪਰੇਅ ਆਪਣਾ ਨਾਂ ਰੱਖਿਆ ਹੋਇਆ ਤੇ ਉਹ ਸਪਰੇਅ ਕਰ ਲਓ।